ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ 8.2 ਦੇ 2 ਨੰਬਰ ਸਵਾਲ ਦੇ ਉੱਤੇ ਪਹੁੰਚ ਕੇ। ਬੇਟਾ, ਧਿਆਨ ਨਾਲ ਦੇਖੋ, ਕਹਿੰਦਾ ਵਰਗ ਦਾ ਖੇਤਰਫਲ ਪਤਾ ਕਰੋ ਜਿਸ ਦੀ ਭੁਜਾ ਹੇਠ ਦਿੱਤੇ ਅਨੁਸਾਰ ਹੋਵੇ, ਤਾਂ 25 ਸੈਂਟੀਮੀਟਰ। ਊੜਾ ਭਾਗ ਹੈ ਦੂਜੇ ਦਾ। ਬੇਟਾ, ਫੋਟੋ ਬਣਾਉਣੀ ਬਹੁਤ ਜ਼ਰੂਰੀ ਹੈ, ਤੁਹਾਨੂੰ ਸੌਖਾ ਹੋ ਜਾਊਗਾ, ਕਿਉਂਕਿ ਜੇ ਔਖੇ ਸਵਾਲ ਫਿਰ ਆਸਾਨੀ ਨਾਲ ਨਿਕਲ ਜਾਣਗੇ। ਇੱਕ ਵਰਗ ਦੀ ਇੱਕ ਭੁਜਾ 25 ਸੈਂਟੀਮੀਟਰ ਹੈ, ਖੇਤਰਫਲ ਪਤਾ ਕਰਨਾ। ਖੇਤਰਫਲ ਬੇਟਾ ਆਹ ਚੀਜ਼ ਪਤਾ ਕਰਨੀ ਆਪਾਂ, ਠੀਕ ਹੈ? ਤਾਂ ਖੇਤਰਫਲ ਬਰਾਬਰ ਏ ਵਰਗ ਦਾ ਖੇਤਰਫਲ, ਵਰਗ ਦਾ ਖੇਤਰਫਲ ਬਰਾਬਰ ਏ ਭੁਜਾ ਗੁਣਾ ਭੁਜਾ। ਇਹ ਬੇਟਾ ਆਪਾਂ ਫਾਰਮੂਲਾ ਕੀਤਾ ਸੀ, ਭੁਜਾ ਗੁਣਾ ਭੁਜਾ। ਤਾਂ ਇਹ ਕੀ ਸੀ? 25 ਸੈਂਟੀਮੀਟਰ, CM ਲਿਖ ਲੈਂਦੇ ਇਹਨੂੰ, 25 ਸੈਂਟੀਮੀਟਰ, ਤਾਂ ਬਰਾਬਰ ਏ 25 ਗੁਣਾ 25। ਇਹ ਬੇਟਾ ਜਦੋਂ ਤੁਸੀਂ ਗੁਣਾ ਕਰੋਗੇ ਤਾਂ ਇਹ ਆ ਜਾਊਗਾ 625 ਵਰਗ ਸੈਂਟੀਮੀਟਰ, ਵਰਗ ਸੈਂਟੀਮੀਟਰ ਉੱਤਰ ਆ ਜਾਊਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਐੜਾ ਭਾਗ। ਐੜਾ ਭਾਗ 48 ਸੈਂਟੀਮੀਟਰ ਹੈ। ਇੱਕ ਵਰਗ ਜਿਹਦੀ ਇੱਕ ਭੁਜਾ 48 ਸੈਂਟੀਮੀਟਰ ਦਿੱਤੀ ਹੋਈ ਹੈਗੀ ਹੈ ਬੇਟਾ, ਸੈਂਟੀਮੀਟਰ। ਤਾਂ ਬੇਟਾ ਖੇਤਰਫਲ ਉਹਦੇ ਹੀ ਵਰਗ ਸੈਂਟੀਮੀਟਰ ਚ ਆਉਣਾ ਹੁੰਦਾ, ਤਾਂ ਵਰਗ ਦਾ ਖੇਤਰਫਲ ਦਾ ਫਾਰਮੂਲਾ ਸੇਮ ਹੀ ਆ, ਭੁਜਾ ਗੁਣਾ ਭੁਜਾ। ਤਾਂ ਖੇਤਰਫਲ ਬਰਾਬਰ ਏ 48 ਗੁਣਾ 48। ਤਾਂ ਬੇਟਾ 48 ਨੂੰ 48 ਨਾਲ ਗੁਣਾ ਕਰਾਂਗੇ। ਗੁਣਾ ਤੁਸੀਂ ਸਿੱਖੀ ਹੋਈ ਹੈ ਬੇਟਾ, 48 ਗੁਣਾ 48। ਠੀਕ ਹੈ ਬੇਟਾ, ਤਾਂ ਇਹ ਆ ਗਿਆ 8 8 64, 8 ਚੌਕਾ 32 ਤੇ 6 38, 4 8 32, 4 8 32, 4 ਚੌਕੇ 16 ਤੇ 3 19, ਤਾਂ ਇਹ ਬਣ ਗਿਆ 4, 8 ਤੇ 2 10, 9 ਤੇ 3 12 ਤੇ 1 13, 1 ਤੇ 1 2, ਤਾਂ 2304। ਇਹ ਆ ਗਿਆ 2304 ਵਰਗ, ਆ ਸੈਂਟੀਮੀਟਰ ਸੀ, ਵਰਗ ਸੈਂਟੀਮੀਟਰਾਂ ਚ ਆਊਗਾ ਬੇਟਾ ਇਹਦਾ ਉੱਤਰ ਹੈ ਜਿਹੜਾ ਵਰਗ ਸੈਂਟੀਮੀਟਰ। ਤੁਸੀਂ ਡਿਟੇਲ 'ਚ ਬੇਟਾ ਲਿਖ ਲਿਓ, ਇਹ ਉੱਤਰ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਆ ਗਿਆ ਭਾਗ ਈੜੀ। ਠੀਕ ਹੈ, ਤਾਂ 27 ਮਿਲੀਮੀਟਰ ਈੜੀ ਭਾਗ ਦੇ ਵਿੱਚ ਬੇਟਾ ਪਿਕਚਰ ਵੀ ਆਪਾਂ ਬਣਾ ਲੈਣੀ ਹੈ।
27 ਮਿਲੀਮੀਟਰ ਹੈ, mm ਮਿਲੀਮੀਟਰ। ਤੁਸੀਂ ਪੰਜਾਬੀ ਚ ਲਿਖ ਲਿਓ, ਘਬਰਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਤਾਂ ਕੀ ਹੈ? ਖੇਤਰਫਲ ਬਰਾਬਰ ਏ, ਖੇਤਰਫਲ ਪਤਾ ਕਰਨਾ ਨਾ ਵਰਗ ਦਾ, ਤਾਂ ਖੇਤਰਫਲ ਆ ਏਰੀਏ ਦਾ ਪਤਾ ਕਰਨਾ ਹੁੰਦਾ ਕਿੰਨਾ ਆ। ਤਾਂ ਖੇਤਰਫਲ ਬਰਾਬਰ ਏ ਲੰਬਾਈ ਗੁਣਾ ਭੁਜਾ ਦਾ ਵਰਗ, ਠੀਕ ਆ। ਆਇਤ ਦਾ ਖੇਤਰਫਲ ਲੰਬਾਈ ਗੁਣਾ ਚੌੜਾਈ ਹੁੰਦਾ, ਬਰਾਬਰ ਏ ਭੁਜਾ ਗੁਣਾ ਭੁਜਾ। ਤਾਂ ਭੁਜਾ ਕਿੰਨੀ ਹੈ? ਕਿਉਂਕਿ ਸਾਰੀਆਂ ਭੁਜਾਵਾਂ ਸਮਾਨ ਹੀ ਹੁੰਦੀਆਂ ਨਾ, ਜੇ ਆਹ 27 ਹੈ ਤੇ ਆਹ ਵੀ 27 ਹੋਊਗੀ, ਵਰਗ ਦੀਆਂ ਸਾਰੀਆਂ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ। ਤਾਂ 27 ਗੁਣਾ 27। ਤਾਂ ਬੇਟਾ ਗੁਣਾ ਤੁਸੀਂ ਸਿੱਖੀ ਹੋਈ ਹੈ, 27 ਦਾ ਪਹਾੜਾ ਜੇਕਰ ਨਹੀਂ ਆਉਂਦਾ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਗੁਣਾ ਕਰ ਲਓ। ਸੱਤੂ 7 49, 7 ਦੂਣੀ 14 ਤੇ 4 18, 27, 2 7 14, 2 ਦੂਣੀ 4 ਤੇ 1 5, 9 ਦੇ 9, 8 ਤੇ 4 12, 5 ਤੇ 1 6 ਤੇ 1 7, ਤਾਂ 729 ਜਿਹੜਾ ਹੈਗਾ ਸਾਡਾ ਵਰਗ ਮਿਲੀਮੀਟਰ ਉੱਤਰ ਆ ਗਿਆ, ਬਰਾਬਰ ਏ 729 ਵਰਗ ਮਿਲੀਮੀਟਰ ਉੱਤਰ ਆ ਗਿਆ ਸਾਡਾ, ਠੀਕ ਹੈ ਬੇਟਾ। ਇਸ ਤੋਂ ਬਾਅਦ ਬੇਟਾ ਇਹਦਾ ਆਖਰੀ ਸਵਾਲ ਆ ਗਿਆ 87 ਮੀਟਰ। ਤਾਂ ਸੱਸਾ ਭਾਗ ਖੇਤਰਫਲ ਪਤਾ ਕਰਨਾ ਜਿਹਦੀ ਵਰਗ ਦਾ ਇੱਕ ਭੁਜਾ 87 ਮੀਟਰ ਹੈ। 87 ਬੇਟਾ ਸਾਰੀਆਂ ਹੀ ਭੁਜਾਵਾਂ 87 87 ਹੋਣਗੀਆਂ ਨਾ, ਕਿਉਂਕਿ ਵਰਗ ਹੈ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਆ। ਤਾਂ ਖੇਤਰਫਲ ਬਰਾਬਰ ਏ, ਖੇਤਰਫਲ ਬਰਾਬਰ ਏ ਭੁਜਾ ਗੁਣਾ ਭੁਜਾ, 87 ਗੁਣਾ 87, ਠੀਕ ਹੈ ਬੇਟਾ। ਅਸੀਂ ਇੱਥੇ ਗੁਣਾ ਕਰ ਦਿੰਨੇ ਆ, 87 ਗੁਣਾ 87, ਸੱਤੂ 7 49, ਸੱਤੂ 8 56 ਤੇ 4 60, ਅੱਠੂ 7 56, ਅੱਠੂ ਅੱਠ 64 ਤੇ 5 69, 9 ਦੇ 9, 6 ਦੇ 6, 9 ਤੇ 6 15, 6 ਤੇ 1 7, ਤਾਂ 7569 ਕੀ ਆ ਗਿਆ? 87 ਕੀ ਸੀ ਬੇਟਾ? ਮੀਟਰ ਸੀਗੇ, ਠੀਕ ਹੈ। ਤਾਂ 7500, ਇਹ ਆ ਗਿਆ 7569 ਵਰਗ ਮੀਟਰ, ਵਰਗ ਮੀਟਰਾਂ ਦੇ ਵਿੱਚ ਉੱਤਰ ਆ ਗਿਆ। ਖੇਤਰਫਲ ਜੋ ਵੀ ਯੂਨਿਟ ਹੁੰਦਾ ਉਹਦੇ ਵਰਗ ਯੂਨਿਟਾਂ ਦੇ ਵਿੱਚ ਉੱਤਰ ਆਉਂਦਾ। ਸੋ ਬੇਟਾ ਇਹਦੇ ਨਾਲ ਹੀ ਦੂਜਾ ਸਵਾਲ ਵੀ ਆਪਣਾ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।